ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਦੋਸਤੋ? ਆਪਾਂ ਖੜੇ ਹਾਂ ਲੁਧਿਆਣਾ ਮਲੇਰਕੋਟਲਾ ਮਾਰਗ ਤੇ। ਆਹ ਜਿਹੜੀ ਪਿੱਛੋਂ ਸੜਕ ਆ ਰਹੀ ਹੈ, ਇਹ ਆ ਰਹੀ ਹੈ ਲੁਧਿਆਣੇ ਤੋਂ ਤੇ ਇੱਧਰ ਜਾ ਰਹੇ ਹਾਂ ਮਲੇਰਕੋਟਲੇ। ਇੱਥੇ ਖੜਨ ਦਾ ਇੱਕ ਖਾਸ ਮਕਸਦ ਹੈ ਆਪਣਾ। ਉਹ ਸੜਕ ਤੇ ਲੱਗਿਆ ਬੋਰਡ, ਗੁਰਦੁਆਰਾ ਵੱਡਾ ਘੱਲੂਘਾਰਾ ਸਾਹਿਬ। ਜਿਵੇਂ ਕਿ ਆਪਾਂ ਅਰਦਾਸ ਦੇ ਵਿੱਚ ਹਰ ਰੋਜ਼ ਸਵੇਰੇ ਬੋਲਦੇ ਹਾਂ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਸਰਬੱਤ ਦਾ ਭਲਾ ਉਹੀ ਮੰਗ ਸਕਦਾ ਜਿਹੜੇ ਇਨਸਾਨ ਦੀ ਆਪ ਚੜ੍ਹਦੀ ਕਲਾ ਆ, ਜਿਹੜਾ ਖੁਦ ਚੜ੍ਹਦੀ ਕਲਾ ਵਿੱਚ ਰਹਿੰਦਾ। ਇਹ ਸਥਾਨ ਸਿੱਖਾਂ ਦੀ ਉਹ ਚੜ੍ਹਦੀ ਕਲਾ ਦਾ ਪ੍ਰਤੀਕ ਆ, ਜਿਨ੍ਹਾਂ ਨੇ ਇੱਕ ਦਿਨ ਦੇ ਵਿੱਚ ਪੈਂਤੀ ਹਜ਼ਾਰ ਦੇ ਕਰੀਬ ਆਪਣੇ ਭੈਣ ਭਾਈਆਂ ਦੀਆਂ ਜਾਨਾਂ ਗਵਾਉਣ ਤੋਂ ਬਾਅਦ ਵੀ ਆਥਣ ਵੇਲੇ ਰਹਿਰਾਸ ਸਾਹਿਬ ਦੇ ਟਾਈਮ ਤੇ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਸੀ। ਉਸ ਕੁੱਪ ਕਲਾਂ ਜਿੱਥੇ ਵੱਡਾ ਘੱਲੂਘਾਰਾ ਵਾਪਰਿਆ, ਉਸ ਗੁਰੂ ਘਰ ਦੇ ਆਪਾਂ ਦਰਸ਼ਨ ਕਰਾਂਗੇ। ਚਲੋ ਜੀ, ਆਜੋ। ਕਰਾਂ ਸ਼ੁਰੂ। ਸਾਹਮਣੇ ਸਕਰੀਨ ਤੇ ਦਿਖ ਰਿਹਾ ਗੁਰਦੁਆਰਾ ਵੱਡਾ ਘੱਲੂਘਾਰਾ ਸਾਹਿਬ, ਕੁੱਪ ਰੋਹੀੜਾ ਪਿੰਡ। ਪਿੱਛੇ ਸਕਰੀਨ ਤੇ ਦਿਖ ਰਿਹਾ ਹੈ ਗੁਰਦੁਆਰਾ ਵੱਡਾ ਘੱਲੂਘਾਰਾ। ਇਹ ਵੱਡੇ ਘੱਲੂਘਾਰੇ ਦੀ ਘਟਨਾ ਕੋਈ ਅਚਨਚੇਤ ਵਾਪਰੀ ਘਟਨਾ ਨਹੀਂ ਸੀ। ਇਸ ਘਟਨਾ ਦਾ ਮੁੱਢ ਇਸ ਘੱਲੂਘਾਰਾ ਵਾਪਰਨ ਤੋਂ ਦਸ ਮਹੀਨੇ ਪਹਿਲਾਂ ਅਪ੍ਰੈਲ ਸੋਲਾਂ ਸੌ ਇਕਾਹਠ ਦੇ ਵਿੱਚ ਹੈ, ਜਦੋਂ ਪਾਣੀਪਤ ਦੀ ਤੀਜੀ ਲੜਾਈ ਦੇ ਵਿੱਚ ਅਹਿਮਦ ਸ਼ਾਹ ਅਬਦਾਲੀ ਨੇ ਮਰਾਠਿਆਂ ਨੂੰ ਬੁਰੀ ਤਰ੍ਹਾਂ ਹਰਾਇਆ। ਉਹਨਾਂ ਨੂੰ ਹਰਾਉਣ ਤੋਂ ਬਾਅਦ ਉਹਨਾਂ ਦੇ ਕੋਲੋਂ ਲੁੱਟਿਆ ਮਾਲ ਖਜ਼ਾਨਾ ਗੱਡੇ ਭਰ ਕੇ, ਉੱਥੋਂ ਉਹਨਾਂ ਦੀਆਂ ਜਿਹੜੀਆਂ ਔਰਤਾਂ ਉਹਨਾਂ ਨੂੰ ਕੈਦੀ ਬਣਾ ਕੇ ਅਬਦਾਲੀ ਵਾਪਸ ਆਪਣੀ ਰਾਜਧਾਨੀ ਕੰਧਾਰ ਵੱਲ ਨੂੰ ਜਾ ਰਿਹਾ ਸੀ। ਰਸਤੇ ਦੇ ਵਿੱਚ ਪੰਜਾਬ ਦੇ ਅਣਖੀ ਸੂਰਿਆਂ ਨੇ ਆਪਣੇ ਫਰਜ਼ ਨਿਭਾਉਂਦੇ ਹੋਏ ਅਬਦਾਲੀ ਦੇ ਗੱਡੇ ਲੁੱਟੇ, ਧੀਆਂ ਭੈਣਾਂ ਨੂੰ ਉਸਦੇ ਕੋਲੋਂ ਛਡਾਇਆ ਤੇ ਅਬਦਾਲੀ ਆਪਣੇ ਘਰੇ ਜਾ ਕੇ ਉਹਨੇ ਕਿਹਾ ਵੀ ਬਾਕੀ ਕੰਮ ਤਾਂ ਬਾਅਦ ਚ ਹੋਣਗੇ, ਪਹਿਲਾਂ ਇਹਨਾਂ ਸਿੱਖਾਂ ਨੂੰ ਸਬਕ ਸਿਖਾਉਣਾ ਪੈਣਾ। ਇਸ ਲਈ ਉਹਨੇ ਕਾਬਲ ਬੈਠੇ ਲਈ ਸਿੱਖਾਂ ਦੇ ਖਿਲਾਫ ਕਾਰਵਾਈ ਦੀ ਵਿਉਂਤ ਬਣਾਉਣੀ ਸ਼ੁਰੂ ਕੀਤੀ ਤੇ ਉਹਨੇ ਸੋਚਿਆ ਕਿ ਇਸ ਵਾਰ ਬਰਫ਼ ਦਾ ਸੀਜ਼ਨ ਲੱਗਣ ਤੋਂ ਬਾਅਦ ਜਾ ਕੇ ਪਹਿਲਾਂ ਮੈਂ ਸਿੱਖਾਂ ਦਾ ਹੀ ਲੱਕ ਤੋੜਾਂਗਾ, ਬਾਕੀ ਕੰਮ ਬਾਅਦ ਚ ਕਰਾਂਗਾ। ਉੱਧਰ ਜਿਵੇਂ ਆਪਾਂ ਇਤਿਹਾਸ ਦੀ ਗੱਲ ਕਰਦੇ ਦੱਸਿਆ ਵੀ ਅਬਦਾਲੀ ਸਿੱਖਾਂ ਨੂੰ ਸਬਕ ਸਿਖਾਉਣ ਦੀ ਤਾਕ ਵਿੱਚ ਸੀ ਤੇ ਇਸ ਗੱਲ ਦਾ ਇਲਮ ਸਿੱਖਾਂ ਨੂੰ ਵੀ ਸੀ ਕਿ ਅਬਦਾਲੀ ਨਾਲ ਇਸ ਵਾਰ ਸਿੱਧੇ ਦੋ ਦੋ ਹੱਥ ਕਰਨੇ ਪੈਣੇ ਆ, ਕਿਉਂਕਿ ਪਹਿਲਾਂ ਹੁਣ ਤੱਕ ਸਿੱਖਾਂ ਤੇ ਅਬਦਾਲੀ ਦੇ ਜਿੰਨੀਆਂ ਵੀ ਲੜਾਈਆਂ ਹੋਈਆਂ ਸਾਰੀਆਂ ਛਾਪਾ ਮਾਰ, ਜਿਹਨੂੰ ਕਿ ਆਪਾਂ ਗਰਿੱਲਾ ਯੁੱਧ ਨੀਤੀ ਕਹਿੰਦੇ ਹਾਂ, ਉਹਦੇ ਤਹਿਤ ਹੋਈਆਂ ਸੀਗੀਆਂ। ਲੇਕਿਨ ਇਸ ਵਾਰ ਸਿੱਖਾਂ ਨੂੰ ਵੀ ਪਤਾ ਸੀ ਕਿ ਟੱਕਰ ਆਹਮੋ ਸਾਹਮਣੇ ਦੀ ਹੋਵੇਗੀ, ਇਸ ਲਈ ਉਹਨਾਂ ਨੇ ਤਿਆਰੀ ਪਹਿਲਾਂ ਹੀ ਸ਼ੁਰੂ ਕਰਨੀ ਕੀਤੀ। ਉਹਨਾਂ ਨੇ ਕੀ ਕੀਤਾ, ਆਪਣੇ ਪਰਿਵਾਰਾਂ ਨੂੰ ਇਸ ਥਾਂ ਤੇ ਇਸ ਸਮੇਂ ਕਿਸੇ ਸਮੇਂ ਇੱਥੇ ਜੰਗਲ ਹੁੰਦੇ ਸੀਗੇ, ਜੰਗਲ ਬੀਆਬਾਨ, ਇੱਥੇ ਭੇਜਤਾ ਸੀ ਪਰਿਵਾਰਾਂ ਨੂੰ ਸੁਰੱਖਿਅਤ ਥਾਵਾਂ ਤੇ, ਤੇ ਆਪ ਸਾਰੇ ਸਿੱਖ ਇਕੱਠੇ ਹੋ ਕੇ ਸਤਲੁਜ ਦੇ ਕੰਢੇ, ਉਹਨੂੰ ਪਤਾ ਸੀ ਅਬਦਾਲੀ ਜਦੋਂ ਸਤਲੁਜ ਪਾਰ ਕਰੇਗਾ ਉੱਥੇ ਹੀ ਉਹਦੇ ਨਾਲ ਦੋ ਦੋ ਹੱਥ ਕਰਾਂਗੇ।
ਲੇਕਿਨ ਅਬਦਾਲੀ ਤਾਂ ਅਬਦਾਲੀ ਸੀ, ਉਹਦੇ ਵੀ ਆਪਣੇ ਸੋਰਸ ਸੀ, ਆਪਣੇ ਲਿੰਕ ਸੀਗੇ, ਆਪਣੇ ਸੂਹੀਏ ਸੀਗੇ। ਉਹਨਾਂ ਨੂੰ ਜਦੋਂ ਪਤਾ ਲੱਗਿਆ ਵੀ ਸਿੱਖ ਦੋ ਥਾਂ ਤੇ ਆ, ਪਰਿਵਾਰ ਉਹਨਾਂ ਦੇ ਇੱਥੇ ਜੰਗਲਾਂ 'ਚ ਤੇ ਆਪ ਸਤਲੁਜ ਦੇ ਕੰਢੇ ਹਮਲਾ ਕਰਨ ਜਾ ਰਿਹਾ, ਤਾਂ ਅਬਦਾਲੀ ਨੇ ਕੀ ਚਾਲ ਖੇਡੀ? ਉਹਨੇ ਇੱਧਰਲੀਆਂ ਜਿਹੜੀਆਂ ਰਿਆਸਤਾਂ ਸੀਗੀਆਂ, ਜਿਵੇਂ ਮਲੇਰਕੋਟਲੇ ਦੀ ਹੋ ਗਈ, ਪਟਿਆਲਾ ਹੋ ਗਈ, ਸਮਾਣਾ ਜਾਂ ਇੱਧਰਲੀਆਂ, ਇਹਨਾਂ ਨੂੰ ਕਿਹਾ ਵੀ ਤੁਸੀਂ ਉੱਧਰ ਸਿੱਖਾਂ ਦੇ ਪਰਿਵਾਰਾਂ ਦੇ ਉੱਪਰ ਹਮਲੇ ਕਰੋ ਤੇ ਇੱਧਰ ਮੈਂ ਸਿੱਖਾਂ ਨੂੰ ਸਬਕ ਸਿਖਾਵਾਂਗਾ। ਜਦੋਂ ਗੱਲ ਇੱਥੇ ਸਿੱਖਾਂ ਤੱਕ ਪਹੁੰਚੀ ਕਿ ਪਿੱਛੇ ਪਰਿਵਾਰਾਂ ਤੇ ਵੀ ਹਮਲਾ ਹੋ ਗਿਆ, ਤਾਂ ਉਹਨਾਂ ਨੇ ਉੱਥੋਂ ਅਬਦਾਲੀ ਨਾਲ ਵੀ ਲੜਦੇ ਤੇ ਇੱਧਰ ਪਰਿਵਾਰ ਬਚਾਉਣ ਲਈ ਵੀ ਭੱਜੇ। ਇਸ ਲੜਾਈ ਦੇ ਵਿੱਚ ਬਹੁਤ ਸਾਰੇ ਸਿੱਖਾਂ ਦਾ ਨੁਕਸਾਨ ਹੋ ਗਿਆ ਸੀ। ਆਖਰ ਸਿੱਖਾਂ ਨੇ ਫੈਸਲਾ ਕੀਤਾ ਕਿ ਜਿੰਨੀ ਵਹੀਰ ਆ ਉਹਨੂੰ ਘੇਰਾ ਬਣਾਇਆ ਜਾਵੇ, ਵੀ ਲੜਦੇ ਰਹੀਏ। ਵਿੱਚੋਂ ਕਿਸੇ ਨੇ ਸਲਾਹ ਦਿੱਤੀ ਸੀ ਕਿ ਆਪਾਂ ਆਪੋ ਆਪਣੀ ਮਿਸਲ ਨੂੰ ਬਚਾਉਂਦੇ ਹਾਂ, ਵੀ ਇਹਦੇ ਨਾਲ ਥੋੜ੍ਹਾ ਸੌਖਾ ਹੋ ਜਾਊਗਾ। ਲੇਕਿਨ ਉਦੋਂ ਕਿਉਂਕਿ ਕੌਮ ਦੀ ਅਗਵਾਈ ਸੁਲਤਾਨੁਲ ਕੌਮ ਜੱਸਾ ਸਿੰਘ ਆਹਲੂਵਾਲੀਆ ਕਰਦੇ ਸੀ, ਉਹਨਾਂ ਨੇ ਜੋ ਬਚਨ ਕਹੇ ਜਿਹੜੇ ਕਿ ਪ੍ਰਾਚੀਨ ਗ੍ਰੰਥਾਂ ਦੇ ਵਿੱਚ ਲਿਖੇ ਆ, ਉਹਨਾਂ ਨੇ ਕਿਹਾ ਸੀ, ਮਿਸਲ ਵੰਡ ਕਬਹੂ ਨਾ ਪਾਵੋ, ਰਲ ਮਿਲ ਖੜ ਤੁਰ ਪੰਥ ਬਚਾਵੋ। ਤੇ ਇਹ ਗੱਲਾਂ ਅੱਜ ਦੀ ਵੀ ਸਿੱਖੀ ਦੇ ਉੱਪਰ ਜੇ ਆਪਾਂ ਲਾ ਕੇ ਦੇਖੀਏ, ਅੱਜ ਵੀ ਇਹ ਗੱਲਾਂ ਖਰੀਆਂ ਉਤਰਦੀਆਂ। ਅੱਜ ਵੀ ਕੌਮ ਬਹੁਤ ਸਾਰੀਆਂ ਸੰਪਰਦਾਇ, ਰਾਜਨੀਤਿਕ ਪਾਰਟੀਆਂ, ਧੜਿਆਂ ਦੇ ਵਿੱਚ ਵੰਡੀ ਹੋਈ ਆ। ਜੇ ਅੱਜ ਵੀ ਪੰਥ ਨੂੰ ਬਚਾਉਣਾ ਤਾਂ ਜੱਸਾ ਸਿੰਘ ਆਹਲੂਵਾਲੀਆ ਦੀ ਉਹ ਗੱਲ ਮੰਨਣੀ ਪੈਣੀ ਆ, ਰਲ ਮਿਲ ਕੇ ਪੰਥ ਬਚਾਉਣਾ ਪੈਣਾ, ਧੜਿਆਂ ਦੇ ਵਿੱਚ ਵੰਡ ਕੇ ਪੰਥ ਨਹੀਂ ਬਚਾਇਆ ਜਾਣਾ। ਚਲੋ ਆਪਾਂ ਗੁਰੂ ਘਰ ਦੇ ਦਰਸ਼ਨ ਕਰਦੇ ਹਾਂ ਤੇ ਹੋਰ ਇਤਿਹਾਸ ਦੀ ਸਾਂਝ ਵੀ ਪਾਵਾਂਗੇ। ਚਲੋ ਆਓ ਜੀ ਅੰਦਰ ਚੱਲੀਏ।